ਆ ਤੁਹਾਨੂੰ ਤਮਾਮ ਖਬਰਾਂ ਸੁਣਾਉਣੇ ਆ, ਬਣੇ ਰਹੋ ਇਸ ਚੈਨਲ ਦੇ ਨਾਲ। ਕਿਹੜਾ ਪਾਰਟੀ ਦਾ ਨੁਮਾਇੰਦਾ ਕੀ ਕਹਿੰਦਾ ਤੇ ਕਿਹੜਾ ਕੀ ਕਹਿੰਦਾ, ਤੇ ਇਹਦੇ ਸਬੰਧ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਜਿਹੜੀਆਂ ਕਿ ਪੰਜ ਵੱਡੀਆਂ ਖਬਰਾਂ ਨੇ, ਪੰਜ ਵੱਡੀਆਂ ਖਬਰਾਂ ਤੁਹਾਨੂੰ ਸੁਣਾਉਣੇ ਆ। ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਜਿਹੜੇ ਪੈਦਾ ਹੋ ਰਹੇ ਆ, ਉਦੋਂ ਤੁਸੀਂ ਸਾਰੇ ਜਾਣੇ ਭਲੀ ਭਾਂਤ ਜਾਣੂ ਆ, ਉਹਨਾਂ ਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾ ਖਬਰ ਵੱਲ ਲੈ ਚੱਲਦੇ ਆ। ਭਗਵੰਤ ਮਾਨ ਦਾ ਬਿਆਨ ਆਇਆ, ਪੰਜਾਬ ਦੇ ਮੁੱਖ ਮੰਤਰੀ ਦਾ, ਕਿ ਜਿਹੜਾ ਪ੍ਰਵਾਸੀ ਮਜ਼ਦੂਰ ਵੱਲੋਂ ਹੁਸ਼ਿਆਰਪੁਰ ਦੇ ਜਿਹੜਾ ਇੱਕ ਪਿੰਡ ਦੇ ਵਿੱਚ ਆ ਇੱਕ ਪੰਜ ਸਾਲ ਬੱਚੇ ਨੂੰ ਜਿਹੜਾ ਉਹ ਤੁਹਾਨੂੰ ਪਤਾ ਕਿ ਜਿਹੜਾ ਇੱਕ ਮਜ਼ਦੂਰ ਨੇ, ਜਿਹੜਾ ਪ੍ਰਵਾਸੀ ਮਜ਼ਦੂਰ ਆ ਜਿਹੜਾ, ਉਹਨੇ ਕਿਵੇਂ ਉਹਨੂੰ ਮੌਤ ਦੇ ਘਾਟ ਦਾ ਉਤਾਰਿਆ। ਤੇ ਅੱਜ ਪੰਜਾਬ ਦੇ ਸੀਐਮ ਦਾ ਬਿਆਨ ਆਇਆ ਕਿ ਪ੍ਰਵਾਸੀਆਂ ਖਿਲਾਫ ਪਿੰਡਾਂ ਦੇ ਵਿੱਚ ਜਿਹੜੇ ਮਤੇ ਪਾਏ ਗਏ ਆ, ਤੇ ਉਹ ਤੋਂ ਸੀਐਮ ਮਾਨ ਭਗਵੰਤ ਮਾਨ ਜਾਣੀ ਕਿ ਨਾਰਾਜ਼ ਨੇ। ਭਗਵੰਤ ਮਾਨ ਕੀ ਬੋਲਦੇ ਕਿ ਕਹਿੰਦਾ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਤੇ ਸਾਡੇ ਲੋਕ ਦੂਜੇ ਸੂਬਿਆਂ 'ਚ ਵੀ ਕੰਮ ਕਰਦੇ ਆ, ਕਹਿੰਦਾ। ਇਹ ਭਗਵੰਤ ਮਾਨ ਦਾ ਬਿਆਨ ਆ। ਹੁਣ ਮੈਂ ਤੁਹਾਨੂੰ ਇਹ ਤੇ ਇੱਕ ਟਿੱਪਣੀ ਕਰਦਾ ਤੇ ਫਿਰ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਭਗਵੰਤ ਮਾਨ ਦੀ ਉੱਥੇ ਗੱਲ ਫਿਰ ਆਉਂਦੀ ਆ, ਜਦੋਂ ਪੰਜਾਬ ਦੇ ਮੁੰਡਿਆਂ ਨੂੰ ਮਾਰਨਾ, ਉਦੋਂ ਝੂਠੇ ਪੁਲਿਸ ਮੁਕਾਬਲੇ, ਉਦੋਂ ਫੇਕ ਐਨਕਾਊਂਟਰ ਆ। ਯੂਪੀ ਦੇ ਵਿੱਚ ਤਿੰਨ ਨੌਜਵਾਨ ਲਿਜਾ ਕੇ ਮਾਰ ਦਿੱਤੇ, ਫੇਕ ਐਨਕਾਊਂਟਰ ਦੇ ਵਿੱਚ ਕਰ ਦਿੱਤੇ। ਆ ਜਸਪ੍ਰੀਤ ਸਿੰਘ ਸਿੰਘਾ ਦਾਦੂਵਾਲ ਦਾ ਨੌਜਵਾਨ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਹੁਣ ਇੱਕ ਬੱਚਾ ਚੱਕਿਆ, ਸਹੀ ਸਲਾਮਤ ਉਹਨਾਂ ਦੇ ਘਰੇ ਪਹੁੰਚ ਗਿਆ। ਤੇ ਜਿਹੜਾ ਉਹ ਯੂਪੀ ਜਾ ਕੇ ਮਾਰੇ ਆ ਗੁਰਦਾਸਪੁਰ ਦੇ ਜਿਹੜੇ ਨਾੜਲੇ ਪਿੰਡਾਂ ਦੇ ਵਿੱਚ ਨੌਜਵਾਨ। ਤੇ ਤੀਸਰਾ ਜਿਹੜਾ ਚੌਥਾ ਪੰਜਵਾਂ ਨੌਜਵਾਨ ਜਿਹੜਾ ਬਠਿੰਡੇ ਦੇ ਗੋਨੇ ਵਾਲੇ ਮੰਡੀ ਦਾ ਮਾਸਟਰ ਟੀਚਰ ਸੀ, ਜਿਹੜਾ ਤੁਹਾਡੀ ਸਰਕਾਰ ਦੇ ਹੁੰਦੇ ਤੁਹਾਡੀ ਪੁਲਿਸ ਨੇ ਜਿਹੜਾ ਸੀਆਈਏ ਸਟਾਫ ਟੂ ਦੇ ਵਿੱਚ ਬਠਿੰਡਾ ਦੇ ਵਿੱਚ ਉਹਨੂੰ ਕਰੰਟ ਲਾ ਲਾ ਕੇ ਤੜਫਾ ਤੜਫਾ ਕੇ ਮਾਰ ਦਿੱਤਾ। ਉਹ ਪੰਜਾਬੀ ਸੀ, ਇਹ ਸਾਰੇ ਪੰਜਾਬੀ ਸੀ, ਸਾਰੇ ਸਿੱਖ ਸੀ। ਤੇ ਉਹ ਤੁਹਾਨੂੰ ਅੱਤਵਾਦੀ ਲੱਗਦੇ ਆ, ਉਹ ਤੁਹਾਨੂੰ ਨਸ਼ੇ ਸੌਦਾਗਰ ਲੱਗਦੇ ਆ। ਆ ਜਿਹੜੇ ਬਾਹਰੋਂ ਆਉਂਦੇ ਆ ਭਈਏ, ਇਹ ਤੁਹਾਨੂੰ ਕਿਉਂ ਚੰਗੇ ਲੱਗਦੇ ਆ? ਕੀ ਇਹਦਾ ਕੀ ਕਾਰਨ ਆ? ਕੀ ਤੁਸੀਂ ਪੰਜਾਬ ਨੂੰ ਉਜਾੜਨਾ ਚਾਹੁੰਦੇ ਹੋ? ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਲੋਕ ਇੱਥੋਂ ਪੰਜਾਬ ਛੱਡ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਚਲੇ ਜਾਣ, ਇਹ ਭਾਲਦੇ ਹੋ ਕਿ ਸਾਡੀ ਕੁਰਸੀ ਅਸੀਂ ਇਹਨਾਂ ਭਈਆਂ ਦੇ ਉੱਤੇ ਅਸੀਂ ਰਾਜ ਕਰੀਏ। ਇਹ ਦੇਖ ਲਿਓ ਕਿ ਅੱਜ ਪੰਜਾਬੀਆਂ ਉੱਤੇ ਰਾਜ ਕਰਨਾ ਤੁਹਾਨੂੰ ਸੌਖਾ ਲੱਗਦਾ, ਪਰ ਜਿੱਦੇ ਇਹਨਾਂ ਦੇ ਬਾਗਡੋਰ ਹੱਥ ਦੇ ਵਿੱਚ ਆ ਗਈ, ਕੋਈ ਐਮਪੀ ਬਣ ਗਿਆ, ਐਮਐਲਏ ਬਣ ਗਿਆ, ਤੇ ਤੁਹਾਨੂੰ ਬੰਬੂ ਤਾਰੇ ਦਿਖਾ ਦੂਗਾ। ਪੰਜਾਬੀ ਦੇ ਵਿੱਚ ਇੱਕ ਕਹਾਵਤ ਆਉਂਦੀ ਹੈ ਕਿ ਇਹ ਤੇਰਾ ਬੜੇ ਨਤੀਜੇ ਨਿਕਲਣਗੇ। ਤੁਹਾਨੂੰ ਅਗਲੀ ਮੈਂ ਖਬਰ ਸੁਣਾਉਣੀ ਆ, ਸੁਖਪਾਲ ਸਿੰਘ ਖਹਿਰੇ ਦਾ ਇਸ ਉੱਤੇ ਕੀ ਬਿਆਨ ਆ।
ਸੁਖਪਾਲ ਸਿੰਘ ਖਹਿਰੇ ਦਾ ਜਿਹੜਾ ਬਿਆਨ, ਵੱਡਾ ਬਿਆਨ ਇਹ ਆ, ਕਹਿੰਦਾ ਬਿਨਾਂ ਕਿਸੇ ਰੋਕ ਟੋਕ ਤੋਂ ਪੰਜਾਬ ਦੇ ਵਿੱਚ ਕੋਨੇ-ਕੋਨੇ ਤੇ ਕਹਿੰਦਾ ਪ੍ਰਵਾਸੀ ਆ ਕੇ ਜਿਹੜਾ ਵੱਸ ਚੁੱਕੇ ਆ, ਵੱਸ ਚੁੱਕੇ ਨੇ। ਕਹਿੰਦਾ ਕਿਉਂ ਨਹੀਂ ਹਿਮਾਚਲ, ਗੁਜਰਾਤ, ਉੱਤਰਾਖੰਡ ਵਾਂਗ ਕਹਿੰਦਾ ਪੰਜਾਬ 'ਚ ਬਣਾ ਰਹੇ ਕਾਨੂੰਨ? ਜੇ ਕਾਨੂੰਨ ਨਾ ਬਣਾਇਆ ਗਿਆ ਤਾਂ ਕਹਿੰਦਾ ਸਾਡੀਆਂ ਜਿਹੜੀਆਂ ਪੱਗਾਂ ਨੇ ਇਹ ਨਜ਼ਰ ਨਹੀਂ ਆਉਣਗੀਆਂ। ਇਹ ਬਿਲਕੁਲ ਸੱਚ ਤੇ ਸਹੀ ਆ। ਬੇਸ਼ੱਕ ਅੱਜ ਵੈਸੇ ਸੁਖਪਾਲ ਸਿੰਘ ਖਹਿਰਾ ਜੋ ਮੁੱਦੇ ਚੁੱਕਦਾ ਉਹ ਸਹੀ ਚੁੱਕਦਾ, ਕਿਉਂਕਿ ਆਪਾਂ ਕਿਸੇ ਧਿਰ ਦਾ ਆਪਾਂ ਇੱਥੇ ਉਹ ਨਹੀਂ ਕਰਨਾ ਕਿ ਫਲਾਨਾ ਚੰਗਾ ਭਾਈ, ਅਸੀਂ ਉਹਨੂੰ ਜੇ ਮਾੜੇ ਕੰਮ ਕਰਦਾ ਉਹਨੂੰ ਚੰਗਾ ਕਹਿ ਦਈਏ। ਜਿਹੜਾ ਚੰਗਾ ਕਰੂ ਉਹਨੂੰ ਚੰਗਾ ਕਹਾਂਗੇ, ਜਿਹੜਾ ਮਾੜਾ ਕਰੂ ਉਹਨੂੰ ਮਾੜਾ ਕਹਾਂਗੇ। ਹੁਣ ਸੁਖਪਾਲ ਸਿੰਘ ਖਹਿਰੇ ਦਾ ਇਹ ਵੱਡਾ ਬਿਆਨ ਆਇਆ ਕਿ ਸਾਡੀਆਂ ਪੱਗਾਂ ਨਹੀਂ ਰਹਿਣੀਆਂ, ਸਾਡੀਆਂ ਚੁੰਨੀਆਂ ਵੀ ਨਹੀਂ ਰਹਿਣੀਆਂ, ਸਾਡੀਆਂ ਮਾਵਾਂ ਭੈਣਾਂ ਦੀਆਂ ਪੱਗਾਂ ਤਾਂ ਕਿੱਥੋਂ ਰਹਿਣਗੀਆਂ। ਅੱਜ ਇੱਕ ਜਲੰਧਰ ਦੇ ਵਿੱਚ ਪ੍ਰਵਾਸੀ ਫੜਿਆ ਜਿਹੜਾ ਕਿ ਇੱਕ ਨਾਬਾਲਗ ਲੜਕੀ ਨੂੰ ਜਿਹੜਾ ਧੱਕੇ ਦੇ ਨਾਲ ਨਾਲ ਲੈ ਗਿਆ ਸੀ, ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰ ਦਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਅਗਲੀ ਖਬਰ ਵੱਲ ਲੈ ਕੇ ਜਾਂਦੇ ਆ ਤੇ ਇੱਕ ਜਿਹੜਾ ਕਿ ਸਭ ਤੋਂ ਵੱਡੀ ਹੋਰ ਖਬਰ ਨਿਕਲ ਕੇ ਆ ਰਹੀ ਆ, ਉਹ ਖਬਰ ਜੁੜੀ ਆ ਸਿੱਖਾਂ ਦੇ ਸਥਾਨ ਸ੍ਰੀ ਪਾਕਿਸਤਾਨ ਦੇ ਵਿੱਚ ਸ੍ਰੀ ਨਨਕਾਣਾ ਸਾਹਿਬ ਗੁਰਦੁਆਰਾ ਪੰਜਾ ਸਾਹਿਬ ਵਿਖੇ ਜੋ ਸੰਗਤ ਜਾਂਦੀ ਆ ਗੁਰਪੁਰਬ ਮੌਕੇ, ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਰੋਕ ਲਗਾ ਦਿੱਤੀ ਆ। ਤੇ ਜਿਹੜਾ ਕਿ ਇਸ ਦੇ ਉੱਤੇ ਜਿਹੜਾ ਇੱਕ ਵੱਡਾ ਬਿਆਨ ਆਇਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ, ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਪਾਕਿਸਤਾਨ ਦਾ ਮੈਚ ਹੋ ਸਕਦਾ ਤੇ ਫਿਰ ਜਿਹੜਾ ਸਿੱਖਾਂ ਨੂੰ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ? ਇਹ ਵੱਡਾ ਸਵਾਲ ਆ। ਮੈਚ ਤੁਹਾਨੂੰ ਜ਼ਰੂਰੀ ਹੋ ਗਿਆ, ਸਿੱਖਾਂ ਨੂੰ ਪਾਬੰਦੀਆਂ, ਹਰ ਗੱਲ ਤੇ ਉੱਤੇ ਸਿੱਖਾਂ ਉੱਤੇ ਜਿਹੜਾ ਇਹ ਦੋਸ਼ ਮੜਿਆ ਜਾ ਰਿਹਾ। ਇਹ ਸਾਨੂੰ ਇਹ ਉਹੀ ਗੱਲ ਆ ਨਾ, ਉੱਥੇ ਆ ਗਈ ਗੱਲ ਆ। ਅੱਜ ਸਿੱਖਾਂ ਨੂੰ ਕੁਚਲਿਆ ਜਾ ਰਿਹਾ, ਦੱਬਿਆ ਜਾ ਰਿਹਾ ਅੱਜ ਸਿੱਖਾਂ ਨੂੰ, ਪਰ ਸਿੱਖ ਪਤਾ ਨਹੀਂ ਕਦੋਂ ਇਹ ਨੀਂਦ 'ਚ ਉੱਠਣਗੇ। ਮੈਨੂੰ ਤਾਂ ਨਹੀਂ ਲੱਗਦਾ ਕਿ ਉੱਠ ਖੜਨਗੇ ਇਹ ਨੀਂਦ ਦੇ ਵਿੱਚੋਂ, ਜੋ ਅੱਜ ਹਾਲਾਤ ਜਿਹੜੇ ਪੰਜਾਬ ਦੇ ਹੋਏ ਪਏ ਨੇ। ਤੇ ਦੂਸਰੀ ਵੱਡੀ ਖਬਰ ਜੁੜੀ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਕਿਤੇ ਸਾਡੇ ਬੱਚਿਆਂ ਨੂੰ, ਛੋਟੇ ਛੋਟੇ ਨੂੰ ਨਿਸ਼ਾਨਾ ਬਣਾ ਰਹੇ ਆ। ਹੁਣ ਪ੍ਰਵਾਸੀ ਦੇ ਇੱਕ ਵੱਲੋਂ ਛੋਟੀ ਉਮਰ ਦੀ ਇੱਕ ਬੱਚੀ ਦੇ ਨਾਲ ਜਿਹੜਾ ਜਬਰਨ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ। ਸਕੂਲ ਜਾਂਦੀ ਸੀ ਬੱਚੀ ਤੇ ਉੱਥੇ ਉਹਨੂੰ ਜਬਰੀ ਜਿਹੜਾ ਚੁੱਕ ਕੇ ਲੈ ਗਿਆ ਇੱਕ ਪ੍ਰਵਾਸੀ ਭਈਆ, ਆਪਣੀ ਦੁਕਾਨ ਦੇ ਵਿੱਚ ਲੈ ਗਿਆ। ਇਹ ਘਟਨਾ ਜਿਹੜਾ ਵਾਪਰੀ ਹੈ ਜਲੰਧਰ ਦੇ ਆਰੋਪੀ ਪੁਲਿਸ ਨੇ ਗ੍ਰਿਫਤਾਰ ਬੇਸ਼ੱਕ ਕਰ ਲਿਆ। ਜਲੰਧਰ ਦੇ ਵਿੱਚ ਇਹ ਘਟਨਾ ਵਾਪਰੀ ਆ। ਹੁਣ ਤੁਸੀਂ ਇਹ ਦੇਖ ਲਓ, ਜਿਹੜੇ ਬੱਚੇ ਗੁੰਮ ਹੋ ਰਹੇ ਨੇ, ਜਿਹੜੇ ਬੱਚੇ ਰੋਜ਼ਾਨਾ ਗੁੰਮ ਹੋ ਰਹੇ ਆ, ਜਿਹੜੇ ਰੋਜ਼ਾਨਾ ਚੱਕੇ ਜਾ ਰਹੇ ਆ, ਉਹ ਭਈਆਂ ਦੇ ਕੰਮ ਨੇ ਸਾਰੇ। ਉਹ ਉਹ ਜਿਹੜਾ ਕਿ ਸਰਕਾਰ ਸਾਡੀ ਅੱਖਾਂ ਮੀਚ ਕੇ ਸੁੱਤੀ ਪਈ ਆ, ਅੰਨੀ ਬੋਲੀ ਸਰਕਾਰ ਹੋਈ ਪਈ ਆ। ਉਹ ਭਈਏ ਜਿਹੜੇ ਬੱਚਿਆਂ ਨੂੰ ਸਾਡੇ ਅੱਜ ਵੀ ਦੋ ਬੱਚੇ ਚੁੱਕੇ ਗਏ ਆ, ਉਹ ਵੀ ਤੁਹਾਨੂੰ ਦੱਸਦੇ ਆ। ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਪਟਿਆਲਾ ਤੋਂ ਦੋ ਬੱਚੇ ਜਿਹੜੇ ਛੋਟੀ ਉਮਰ ਦੇ, ਇੱਕ ਦੀ ਉਮਰ ਪੰਜ ਸਾਲ ਆ, ਇੱਕ ਦੀ ਉਮਰ ਤਿੰਨ ਸਾਲ ਆ, ਜਿਹੜੇ ਅੱਜ ਲਾਪਤਾ ਹੋਇਆ, ਚੋਰ ਜਿਹੜਾ ਉਤੋਂ ਚੁੱਕ ਕੇ ਲੈ ਗਿਆ ਜਿਹੜਾ। ਇਹ ਵੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਕਦੋਂ ਤੱਕ ਸਹਿੰਦੇ ਰਹਾਂਗੇ ਅਸੀਂ? ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਕਿੱਥੇ ਸਰਕਾਰਾਂ ਸੁੱਤੀਆਂ ਪਈਆਂ ਨੇ? ਦਿਨ ਦਿਹਾੜੇ ਵਾਕਿਆ ਹੋ ਰਹੇ ਆ, ਬੱਚਿਆਂ ਨੂੰ ਜਿਹੜਾ ਚੁੱਕਿਆ ਜਾ ਰਿਹਾ, ਬੱਚਿਆਂ ਦੇ ਨਾਲ ਬਦਫੈਲੀਆਂ ਕੀਤੀਆਂ ਜਾ ਰਹੀਆਂ ਪ੍ਰਵਾਸੀ ਮਜ਼ਦੂਰਾਂ ਵੱਲੋਂ। ਕਿਉਂ ਨਹੀਂ ਉਹਨਾਂ ਦੇ ਉੱਪਰ ਸਖਤ ਐਕਸ਼ਨ ਲਿਆ ਜਾਂਦਾ? ਕਿਉਂ ਨਹੀਂ ਉਹਨਾਂ ਨੂੰ ਡੰਡੇ ਮਾਰ ਕੇ ਇੱਥੋਂ ਕੱਢਿਆ ਜਾਂਦਾ? ਤੇ ਪਰ ਇਹ ਵੋਟਾਂ ਲੈਣ ਦਾ ਇੱਕ ਸਟੰਟ ਆ, ਇੱਕ ਪੰਜਾਬ ਨੂੰ ਉਲਝਾਉਣਾ। ਤੇ ਤੀਸਰੀ ਜਿਹੜੀ ਇੱਕ ਹੋਰ ਵੱਡੀ ਖਬਰ ਜੁੜੀ ਆ, ਇੱਕ ਵੱਡਾ ਇੱਥੇ ਲੱਖੇ ਸਿਧਾਣੇ ਨੇ ਇੱਕ ਗੱਲ ਸਹੀ ਕਹੀ ਆ, ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਹਕੀਕਤ ਦੱਸ ਕੇ ਹਟਿਆਂਗਾ। ਲੱਖੇ ਸਿਧਾਣੇ ਦਾ ਬਿਆਨ ਆਇਆ, ਉਹਨੇ ਕਿਹਾ ਕਿ ਪਟਿਆਲੇ ਦੇ ਵਿੱਚ ਸਿੱਖਾਂ ਨੂੰ ਮਾਰਿਆ ਜਾ ਰਿਹਾ। ਪਟਿਆਲੇ ਦੇ ਵਿੱਚ ਇੱਕ ਐਨ ਆਰ ਆਈ ਜਿਹੜਾ ਮੁੰਡਾ ਆਉਂਦਾ ਜਸਪ੍ਰੀਤ ਸਿੰਘ ਆ, ਉਹਨੇ ਚਾਹੇ ਬੱਚਾ ਅਗਵਾ ਕੀਤਾ, ਕਹਿੰਦੇ ਉਹਨੂੰ ਉਹਦੀਆਂ ਪਿੱਠ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਉਹਦਾ ਫੇਕ ਐਨਕਾਊਂਟਰ ਕੀਤਾ ਗਿਆ। ਤੇ ਇਹਨਾਂ ਦੇ ਭਈਆਂ ਦੇ ਕਿਉਂ ਨਹੀਂ ਹੁੰਦੇ ਐਨਕਾਊਂਟਰ? ਇਹਨਾਂ ਨੂੰ ਕਿਉਂ ਨਹੀਂ ਮਾਰਿਆ ਜਾਂਦਾ? ਇਹਨਾਂ ਦੇ ਲੱਪੜ ਤੱਕ ਤੱਕ ਨਹੀਂ ਮਾਰਿਆ। ਇਹ ਲੱਖੇ ਸਿਧਾਣੇ ਦਾ ਜਿਹੜਾ ਅੱਜ ਦਾ ਬਿਆਨ, ਅੱਜ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਜਿਹੜਾ ਸੁਣਾ ਕੇ ਵੀ ਹਟਿਆ, ਤੁਹਾਨੂੰ ਮੈਂ ਉਹੀ ਹਕੀਕਤ ਦੱਸ ਕੇ ਹਟਿਆਂਗਾ। ਸਾਨੂੰ ਜਿਹੜਾ ਕਿ ਇਹ ਸਾਡੇ ਜਿਹੜੇ ਜਿੰਨੇ ਤੁਹਾਨੂੰ ਮੈਂ ਖਬਰਾਂ ਸੁਣਾ ਰਿਹਾ, ਕਿੰਨੇ ਮੁੱਦੇ ਨੇ ਇਹ। ਪਾਕਿਸਤਾਨ ਜਿਹੜਾ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ, ਗੁਰੂ ਘਰਾਂ ਤੋਂ ਸਾਨੂੰ ਜਾਣ ਤੋਂ ਰੋਕਿਆ ਜੋ ਰੋਕਿਆ ਜਾ ਰਿਹਾ। ਮੈਚ ਹੋ ਸਕਦੇ ਆ, ਭਾਰਤ ਪਾਕਿਸਤਾਨ ਦੇ ਮੈਚ ਤਾਂ ਹੋ ਸਕਦੇ ਆ, ਪਰ ਸਾਨੂੰ ਸਿੱਖ ਨੂੰ ਗੁਰੂਆਂ ਦੇ ਦਰਸ਼ਨ, ਸਾਡੇ ਦਿਦਾਰੇ ਉਹਨਾਂ ਤਖਤਾਂ ਦੇ, ਤੇ ਜਿਹੜੇ ਪਾਕਿਸਤਾਨ ਕੰਨੀ ਰਹਿ ਗਏ ਸੀ ਵੰਡ ਸਮੇਂ, ਉਹਨਾਂ ਦਾ ਜਿਹੜਾ ਕਿ ਵਾਹਗਾ ਜਿਹੜਾ ਬਾਰਡਰ ਸੀ ਉਹ ਫੇਰ ਬੰਦ ਕਰ ਦਿੱਤਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਤੇ ਹੁਣ ਵੀ ਕਹਿਣਾਗਾ ਕਿ ਸਿੱਖੋ ਤੁਸੀਂ ਭੁੱਲ ਜਾਵੋ ਤੇ ਤੁਹਾਡੀ ਕੋਈ ਸਰਕਾਰ ਆ, ਤੁਸੀਂ ਭੁੱਲ ਜਾਓਗੇ ਤੁਹਾਡਾ ਕੋਈ ਇੱਥੇ ਬੰਦਾ ਗਾ। ਤੁਹਾਡੇ ਨਾਲ ਵਿਤਕਰੇ ਕੀਤੇ ਜਾ ਰਹੇ ਆ, ਤੁਹਾਡੇ ਨਾਲ ਦੋ ਨੰਬਰ ਦਾ ਜਿਹੜਾ ਸਲੂਕ ਕੀਤਾ ਜਾ ਰਿਹਾ, ਪਰ ਤੁਹਾਡੇ ਅੱਖਾਂ ਉੱਤੇ ਪੱਟੀਆਂ ਬੰਨ੍ਹੀਆਂ ਹੋਈਆਂ ਨੇ, ਤੁਹਾਡੇ ਕੰਨ ਬੋਲੇ ਆ। ਕੀ ਕੀਤਾ ਜਾਵੇ? ਕੁਝ ਜਾਗਦੇ ਜ਼ਮੀਰਾਂ ਵਾਲੇ ਲੋਕ ਨੇ, ਉਹ ਆਵਾਜ਼ ਉਠਾਉਂਦੇ, ਉਹਨਾਂ ਦੀ ਆਵਾਜ਼ ਜਿਹੜੀ ਪਹਿਲੇ ਹੀ ਬੰਦ ਕੀਤੀ ਜਾਂਦੀ ਆ।
ਜੇ ਇੱਥੇ ਭਾਈ ਦੀਪ ਸਿੱਧੂ ਆਉਂਦਾ ਤਾਂ ਕਿਸਾਨੀ ਮੰਗਾਂ ਵੇਲੇ ਸਮੇਂ ਦੀ ਗੱਲ ਕਰਦਾ, ਤਾਂ ਦੀਪ ਸਿੱਧੂ ਨੇ ਇੱਕ ਸੰਘਰਸ਼ ਵਿੱਢਿਆ ਤੇ ਕਹਿੰਦੇ ਜੀ ਇਹ ਬੀਜੇਪੀ ਦਾ ਦਲਾਲ ਆ, ਇਹ ਫਲਾਨੇ ਦਾ ਦਲਾਲ ਆ ਜੀ, ਧਮਕੇ ਦਾ ਦਲਾਲ ਆ। ਉਹੀ ਯੋਧਾ ਜਿਹੜਾ ਤੁਹਾਨੂੰ ਦਿੱਲੀ ਲੈ ਕੇ ਗਿਆ ਕਿਸਾਨਾਂ ਨੂੰ, ਨਹੀਂ ਤਾਂ ਤੁਸੀਂ ਆ ਰਾਹ 'ਚ ਮੁੜ ਜਾਣਾ ਮੁੜ ਜਾਣਾ ਸੀ। ਆ ਹੁਣ ਨਾ ਬਾਗੇ ਦਿੱਲੀ ਫਿਰ। ਇਹ ਗੱਲਾਂ ਕੌੜੀਆਂ ਨੇ ਪਰ ਹੈ ਸੱਚ ਆ। ਫਿਰ ਕਹਿੰਦੇ ਜੀ ਫੜਿਆ ਨਹੀਂ ਜਾਂਦਾ, ਫਿਰ ਉਹ ਜੇਲ੍ਹ ਵੀ ਲਾਇਆ ਆ। ਫਿਰ ਤੁਹਾਡੇ ਆਗੂਆਂ ਨੇ ਜਿਹੜਾ ਪਿੱਠ ਦੇ ਵਿੱਚ ਛੁਰਾ ਮਾਰਿਆ ਤੇ ਉਸ ਨੌਜਵਾਨ ਨੂੰ ਸ਼ਹੀਦ ਕਰਵਾ ਦਿੱਤਾ। ਫਿਰ ਅੰਮ੍ਰਿਤਪਾਲ ਆਇਆ, ਕਹਿੰਦੇ ਜੀ ਇਹ ਵੱਡਾ ਬਾਬਾ ਬਣੂਗਾ, ਇਹ ਵੱਡਾ ਸੰਤ ਬਣੂਗਾ। ਇਹ ਉਗਰਾਹਾਂ ਦਾ ਜਿਹੜਾ ਬਿਆਨ ਆਇਆ, ਉਗਰਾਹਾਂ ਜਥੇਬੰਦੀ ਦਾ ਬਿਆਨ ਆਇਆ, ਉਗਰਾਹਾਂ ਦਾ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ। ਤੇ ਫਿਰ ਜਿੰਨਾ ਤੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਨਾ ਕੀਤਾ ਗਿਆ, ਉਹਨੂੰ ਜੇਲ੍ਹ ਦੇ ਵਿੱਚ ਬੰਦ ਨਾ ਕੀਤਾ ਗਿਆ, ਓਨਾ ਚਿਰ ਨਾ ਇਹ ਕਿਸਾਨ ਹਟੇ, ਨਾ ਹੀ ਬਾਦਲ ਕਾ ਲਾਣਾ ਹਟਿਆ, ਨਾ ਹੀ ਹਰਸਿਮਰਤ ਕੌਰ ਹਟੀ ਆ, ਤੇ ਨਾ ਹੀ ਜਿਹੜਾ ਸੁਖਬੀਰ ਬਾਦਲ ਹਟਿਆ, ਨਾ ਹੀ ਵਿਰਸਾ ਸਿੰਘ ਵਲਟੋਹਾ ਹਟਿਆ। ਦਬ ਦਬ ਕੇ ਚੀਕਾਂ ਮਾਰੀਆਂ ਇਹਨਾਂ ਨੇ ਪੂਰੀਆਂ। ਅੱਜ ਮਜੀਠੀਆ ਜੇਲ੍ਹ ਦੇ ਵਿੱਚ ਆ ਤੇ ਅੱਜ ਇਹਨਾਂ ਦੀ ਆਪਦੀਆਂ ਚੀਕਾਂ ਨਿਕਲ ਰਹੀਆਂ ਨੇ। ਅੱਜ ਇਹਨਾਂ ਨੂੰ ਬੜਾ ਦੁੱਖ ਹੁੰਦਾਗਾ ਕਿ ਸਾਡਾ ਜੀ ਭੈਣ ਕਹਿੰਦੀ ਮੈਂ ਰੱਖੜੀ ਬੰਨਣੀ ਆ, ਤੇ ਅੱਜ ਉਹ ਸਿੱਖ ਦੇਖੋ ਤੁਸੀਂ ਜਿਹੜੇ ਤੀਹ ਤੀਹ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਬੰਦ ਆ, ਅਠਾਈ ਅਠਾਈ ਸਾਲ ਹੋ ਗਏ, ਬੱਤੀ ਬੱਤੀ ਸਾਲ ਹੋ ਗਏ, ਤੇ ਉਹਨਾਂ ਨੇ ਤਾਂ ਕਿਤੇ ਕਿਹਾ ਨਹੀਂ। ਅੱਜ ਤੇਰੇ ਭਰਾ ਦੇ ਜ਼ਿਆਦੇ ਰੱਖੜੀ ਯਾਦ ਆ ਗਈ ਸੀ ਤੇਰੇ ਉਦੋਂ। ਭਗਵੰਤ ਮਾਨ ਨੇ ਇੱਕ ਤੰਜ ਕੱਸਿਆ ਗਾ ਬੀਬਾ ਹਰਸਿਮਰਤ ਕੌਰ ਬਾਦਲ ਤੇ, ਕਿਹਾ ਕਿ ਹਰਸਿਮਰਤ ਕੌਰ ਬਾਦਲ ਦੀਆਂ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ, ਇਹ ਅਰਦਾਸ ਕੀਤੀ ਆ ਦੋ ਵਾਰੀ, ਬੇਸ਼ੱਕ ਅਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ। ਉਹ ਕਹਿੰਦਾ, ਭਗਵੰਤ ਮਾਨ ਕਹਿੰਦਾ ਕਿ ਹਰਸਿਮਰਤ ਕੌਰ ਨੇ ਅਰਦਾਸ ਕੀਤੀ ਸੀ ਕਿ ਸਾਡਾ ਕੱਖ ਨਾ ਰਹੇ, ਜਿਨ੍ਹਾਂ ਨੇ ਬੇਅਦਬੀ ਕਰਾਈ, ਤੇ ਕਹਿੰਦਾ ਇਹਨਾਂ ਦਾ ਕੱਖ ਨਹੀਂ ਰਿਹਾ। ਕਹਿੰਦਾ ਦੂਸਰੀ ਕਹਿੰਦਾ ਅਰਦਾਸ ਕੀਤੀ ਸੀ ਕਹਿੰਦਾ ਹਰਸਿਮਰਤ ਕੌਰ ਬਾਦਲ ਨੇ ਕਿ ਜਿਨ੍ਹਾਂ ਨੇ ਨਸ਼ਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ, ਤੇ ਕਹਿੰਦਾ ਉਹਦਾ ਭਾਈ ਅੱਜ ਜੇਲ੍ਹ ਦੇ ਵਿੱਚ ਆ। ਇਹ ਭਗਵੰਤ ਮਾਨ ਦਾ ਬਿਆਨ ਆ। ਅੱਗੇ ਚੱਲੋ, ਭਗਵੰਤ ਮਾਨ ਕੀ ਕਹਿੰਦਾ? ਬੀਬਾ ਹਰਸਿਮਰਤ ਕੌਰ ਨੂੰ ਇੱਥੋਂ ਤੱਕ ਕਹਿ ਦਿੱਤਾ ਭਗਵੰਤ ਮਾਨ ਨੇ ਕਿ ਵੀਰਵਾਰ ਨੂੰ ਚੌਂਕੀਆਂ ਲਾਉਣ ਲੱਗ ਪਵੇ ਤਾਂ ਪੁੱਸਾਂ ਦੇਣ ਲੱਗ ਪਵੇ ਕਿ ਇਹਦੀਆਂ ਜਿਹੜੀਆਂ ਸੁੱਖਾਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਬੇਸ਼ੱਕ ਸਿੱਖ ਅਜਿਹੀਆਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਅਜਿਹੇ ਟੋਟਕਿਆਂ ਤੇ ਜਾਂ ਕਿਸੇ ਤੇ ਤੰਜ ਨਹੀਂ ਕੱਸਦਾ। ਸਿੱਖ ਗੱਲ ਕਰਦਾ ਸਿੱਧੋ ਸਿੱਧੀ। ਅੱਜ ਇਹ ਹਾਲਾਤ ਨੇ ਜਿਹੜੇ ਇਹ ਪੰਜਾਬ ਦੇ ਕੀ ਦਰਸਾਉਂਦੇ ਆ, ਕਿੰਨਾ ਕੁਝ ਅੱਜ ਪੰਜਾਬ ਦੇ ਵਿੱਚ ਹੋ ਰਿਹਾ। ਅੱਜ ਪੰਜਾਬ ਖਿੰਡਿਆ ਪਿਆ, ਪੰਜਾਬ ਪਾਣੀ ਦੇ ਵਿੱਚ ਡੁੱਬਿਆ ਪਿਆ, ਹੜ੍ਹਾਂ ਦੀ ਮਾਰ ਆਈ ਪਈ ਆ। ਸਿੱਖਾਂ ਦੇ ਉੱਪਰ ਧੜਾ ਧੜ ਪਰਚੇ ਹੋ ਰਹੇ ਆ, ਸਿੱਖਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ।
ਤੇ ਸਾਡੇ ਜਿਹੜੇ ਇੱਥੇ ਆ ਭਈਏ ਨੇ ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਆ ਤੇ ਜਿਹੜਾ ਇਹਨਾਂ ਨੂੰ ਫੈਕਟਰੀਆਂ 'ਚ ਕੰਮ ਕਰਾਇਆ ਜਾਂਦਾ, ਉੱਥੇ ਪਾਨ ਥੁੱਕਦੇ ਆ, ਉੱਥੇ ਥੁੱਕ ਸੁੱਟੀ ਜਾਂਦੇ ਆ, ਉਹੀ ਸਾਨੂੰ ਖਾਣਾ ਖਵਾਇਆ ਜਾਂਦਾ। ਇਹ ਬਿਮਾਰੀਆਂ ਦਾ ਘਰ ਇਹਨਾਂ ਕਰਕੇ ਬਣਦਾ ਗਾ। ਫੈਕਟਰੀਆਂ ਵਾਲੇ ਮਾਲਕ, ਵੱਡੇ ਵੱਡੇ ਮਾਲਕ ਆ, ਇਹਨਾਂ ਨੂੰ ਧੜਾ ਧੜ ਜਿਹੜੇ ਰੱਖੇ ਹੋਏ ਆ ਭਈਏ ਨੇ ਜਿਹੜੇ, ਇਹ ਉੱਥੇ ਸਾਰਾ ਕੁਝ ਖਾ ਪੀ ਕੇ ਜਿਹੜਾ ਵਿੱਚ ਸੁੱਟੀ ਜਾ ਰਹੇ ਆ। ਦੇਖਦੇ ਕਿਸੇ ਹੋਟਲ ਤੋਂ ਕਿਸੇ ਨਿਕਲ ਆਉਂਦਾ, ਕਿਤੇ ਕੁਛ ਨਿਕਲ ਆਉਂਦਾ, ਜਿਹੜਾ ਕੋਈ ਸਮੋਸਾ ਵਗੈਰਾ ਹੁੰਦਾ ਜਾਂ ਕੋਈ ਹੋਰ ਹੁੰਦਾ ਗਾ। ਜਾਣੀ ਕਿ ਪੂਰਾ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਬਿਹਾਰ ਵਾਲਾ ਜਿਹੜਾ ਆਪਾਂ ਕਹਿੰਦੇ ਕਿ ਇੱਕ ਬਣਿਆ ਹੋਇਆ ਮਾਹੌਲ ਆ। ਤੇ ਦੂਸਰੇ ਪਾਸੇ ਤੁਹਾਨੂੰ ਪਤਾ ਹੀ ਆ ਕਿ ਜੋ ਅੱਜ ਦੇ ਹਾਲਾਤ ਨੇ, ਪਤਾ ਨਹੀਂ ਕਿਹੜੇ ਵੇਲੇ ਕਿਸੇ ਕਿੱਧਰੋਂ ਗੋਲੀ ਆ ਜਾਏ, ਕਿਸੇ ਦੇ ਕਿੱਧਰ ਵੱਜੇ। ਸਰਕਾਰ ਆਪਣੇ ਸਾਰੇ ਕੰਮਾਂ ਤੋਂ ਭੱਜ ਰਹੀ ਆ। ਸਰਕਾਰ ਪੈਂਡਾ ਛਡਾਉਣਾ ਚਾਹੁੰਦੀ ਆ। ਸਰਕਾਰ ਚਾਹੁੰਦੀ ਆ ਕਿ ਸਾਡੇ ਉੱਤੇ ਲੋਕ ਸਵਾਲ ਨਾ ਕਰਨ। ਸਰਕਾਰ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਆ, ਪਰ ਲੋਕ ਜਾਗਦੇ ਜ਼ਮੀਰਾਂ ਵਾਲੇ ਆ, ਉਹ ਤਾਂ ਹਮੇਸ਼ਾ ਯਾਦ ਰੱਖਦੇ ਆ। ਪਰ ਜਿਸ ਕਿਸੇ ਦੀ ਜ਼ਮੀਰ ਹੀ ਮਰ ਗਈ, ਜਿਸ ਕਿਸੇ ਦਾ ਕਹਿੰਦੇ ਹੁੰਦੇ ਆ ਫਿਰ ਉਹਦਾ ਵਾਲੀ ਵਾਰਸ ਕੋਈ ਨਹੀਂ ਭਾਈ। ਹੋਰ ਬੜੀਆਂ ਤਮਾਮ ਖਬਰਾਂ ਨੇ, ਜੇਕਰ ਆਪਾਂ ਚੱਕ ਲਈਏ, ਜੇਕਰ ਪੰਜਾਬ ਦੇ ਵਿੱਚ ਮੁੱਦੇ ਆਪਾਂ ਚੱਕਣ ਲੱਗ ਜਾਈਏ ਤਾਂ ਪੰਜਾਬ ਦਾ ਉਹ ਕਿਹੜਾ ਪਿੰਡ ਆ, ਉਹ ਕਿਹੜਾ ਸ਼ਹਿਰ ਆ, ਉਹ ਕਿਹੜੀ ਗਲੀ ਆ, ਉਹ ਕਿਹੜਾ ਮੁਹੱਲਾ ਗਾ ਜਿੱਥੇ ਇੱਥੇ ਚਿੱਟੇ ਨੇ ਪੈਰ ਨਹੀਂ ਪਸਾਰੇ, ਜਿੱਥੇ ਇਸ ਨਸ਼ੇ ਨੇ ਪੈਰ ਨਹੀਂ ਪਸਾਰੇ। ਕਿੱਧਰ ਜਾਊ ਅੱਜ ਪੰਜਾਬੀ? ਪੰਜਾਬੀਆਂ ਨੂੰ ਅੱਜ ਲਗਾਤਾਰ ਮਾਰ ਪੈ ਰਹੀ ਆ। ਸਰਕਾਰਾਂ ਮਾਰ ਰਹੀਆਂ ਨੇ, ਕਿਤੇ ਸਾਨੂੰ ਡੋਬਾ ਮਾਰ ਰਹੇ ਆ, ਕਿਤੇ ਸਾਨੂੰ ਸੋਕਾ ਮਾਰ ਰਹੇ ਆ ਤੇ ਕਿਤੇ ਸਾਨੂੰ ਬਾਹਰਲੇ ਮਾਰ ਰਹੇ ਆ ਆ ਕੇ। ਤੇ ਇਸ ਕਰਕੇ ਜਿਹੜੀਆਂ ਇਹ ਖਬਰਾਂ ਨੇ ਤੁਹਾਨੂੰ ਸਾਰੀਆਂ ਮੈਂ ਪੜ੍ਹ ਕੇ ਸੁਣਾਈਆਂ ਨੇ, ਮੋਟੀਆਂ-ਮੋਟੀਆਂ ਖਬਰਾਂ। ਇੱਥੇ ਧਿਆਨ ਦੇਣ ਦੀ ਜ਼ਰੂਰਤ ਆ, ਪੰਜਾਬੀਆਂ ਨੂੰ ਇੱਕ ਮਿੱਟ ਹੋਣ ਦੀ ਜ਼ਰੂਰਤ ਆ। ਅੱਜ ਅਸੀਂ ਧੜਿਆਂ ਦੇ ਵਿੱਚ, ਪਾਰਟੀਆਂ ਦੇ ਵਿੱਚ ਵੰਡੇ ਗਏ ਆ। ਅੱਜ ਅਸੀਂ ਨਿੱਕੇ ਨਿੱਕੇ ਹੋ ਗਏ ਆ। ਅੱਜ ਅਸੀਂ ਕਹਿੰਦੇ ਹਾਂ ਕਿ ਪੰਜਾਬ ਇੱਕ ਸੂਬੀ ਬਣਾਤੀ, ਇੱਕ ਸੂਬਾ ਸੀ ਭਾਈ, ਸੂਬਾ ਤਾਂ ਉਹਨਾਂ ਨੇ ਚੱਲ ਸੂਬੀ ਬਣਾਤੀ, ਤੁਸੀਂ ਕੀ ਕੱਖ ਵੀ ਨਹੀਂ ਛੱਡਿਆ ਪੰਜਾਬ ਦਾ। ਤੁਸੀਂ ਹਜ਼ਾਰਾਂ ਜਥੇਬੰਦੀਆਂ ਬਣਾ ਲਈਆਂ। ਤੁਸੀਂ ਕਹਿੰਦੇ ਜੀ ਅਸੀਂ ਉਹਦੇ ਨਾਲ ਨਹੀਂ ਬੋਲਣਾ, ਵਖਰੇਵਾਂ ਗਾ, ਅਸੀਂ ਉਹਦੇ ਨਾਲ ਨਹੀਂ ਬੋਲਣਾ। ਸਿੱਖਾਂ ਦੇ ਬੱਚਿਆਂ ਨੂੰ ਤੁਸੀਂ ਜਿਹੜਾ ਅੰਦਰ ਕਰਾ ਰਹੇ ਹੋ। ਆਹ ਚਾਲੀ ਪੰਤਾਲੀ ਦੇ ਕਰੀਬ ਬੱਚੇ ਨੇ ਜਿਹੜੇ ਨੌਜਵਾਨ, ਅੰਮ੍ਰਿਤਪਾਲ ਤੇ ਉਹਦੇ ਸਾਥੀ ਆ ਜਿਹੜੇ, ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ। ਅੱਜ ਜੇਲ੍ਹਾਂ ਦੇ ਉੱਪਰ ਜਿਹੜਾ ਉਹਨਾਂ ਉੱਤੇ ਜ਼ੁਲਮ ਕਮਾਇਆ ਜਾ ਰਿਹਾ। ਆਹ ਹਾਲਾਤ ਨੇ ਸਾਡੇ ਪੰਜਾਬ ਦੇ। ਤੇ ਸਾਡੇ ਇੱਥੇ ਜਿਹੜਾ ਆ ਦੂਜੇ ਤੀਜੇ ਜਿਹੜੇ ਨਸ਼ੇ ਖਾਣੇ ਨਸ਼ੇੜੀ ਆ, ਉਹ ਇੱਥੇ ਭੜਕਦੇ ਫਿਰਦੇ ਆ ਰਾਹਾਂ ਦੇ ਵਿੱਚ ਆ। ਲੋਕਾਂ ਦੇ ਕਿਤੇ ਬਾਲੀਆਂ ਖੋਹ ਲਈਆਂ, ਕਿਸੇ ਦਾ ਕਿਤੇ ਕੁਛ ਖੋਹ ਲਿਆ, ਕਿਤੇ ਕੁਛ ਖੋਹ ਲਿਆ। ਅੱਜ ਆਹ ਹਾਲਾਤ ਹੋਏ ਪਏ ਆ ਪੰਜਾਬ ਦੇ।
ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ। ਇਹ ਪੰਜਾਬ ਦਾ ਮ- ਇਹ ਦ- ਦੁਖਾਂਤ ਆ ਜਿਹੜਾ ਮੈਂ ਤੁਹਾਨੂੰ ਦੱਸ ਰਿਹਾਗਾ। ਬੜੀ ਲੰਬੀ ਚੌੜੀ ਕਹਾਣੀ ਹੈ ਇਹਦੇ ਵਿੱਚ, ਜੇ ਆਪਾਂ ਗੱਲ ਕਰਨ ਲੱਗ ਜਾਈਏ। ਸਾਡੇ ਅੱਜ ਬੱਚਿਆਂ ਨੂੰ ਕਦੇ ਕੋਈ ਪੁਲਿਸ ਚੱਕ ਕੇ ਮਾਰ ਦਿੰਦੀ ਆ, ਕਦੇ ਕੋਈ ਗੈਂਗਸਟਰ ਮਾਰ ਦਿੰਦਾ ਹੈਗਾ, ਕਦੇ ਸਾਡੀਆਂ ਸਰਕਾਰਾਂ ਮਾਰ ਦਿੰਦੀਆਂ ਨੇ, ਕਦੇ ਪਾਣੀ ਮਾਰ ਦਿੰਦਾ ਹੈਗਾ, ਕਦੇ ਲੜਾਈ ਲੱਗ ਜਾਂਦੀ, ਅਸੀਂ ਉੱਧਰ ਮਰ ਜਾਂਦੇ ਆ। ਨਸ਼ਿਆਂ ਦੇ ਨਾਲ ਸਾਡਾ ਖਾਤਮਾ ਹੋ ਰਿਹਾ ਹੈਗਾ। ਮ- ਜਿਹੜੀ ਮਾੜੀ ਮੋਟੇ ਲੋਕ ਬਚੇ ਆ, ਪਨੀਰੀ ਬਚੀ ਆ, ਉਹ ਬਾਹਰ ਵਿਦੇਸ਼ਾਂ ਵਿੱਚ ਚੱਲੀ ਜਾ ਰਹੀ ਆ। ਰਹਿ ਕੀ ਗਿਆ ਕੱਖ ਪੰਜਾਬ ਦੇ ਵਿੱਚ? ਇਸ ਕਰਕੇ ਜਿਹੜਾ ਇਹ ਦੁਖਾਂਤ ਆ ਬਹੁਤ ਵੱਡਾ ਹੈਗਾ, ਇਹਨੂੰ ਸਮਝਣ ਦੀ ਜ਼ਰੂਰਤ ਆ। ਤੇ ਆਓ ਆਪਾਂ ਰਲ ਕੇ ਜਿਹੜਾ ਇਸ ਸਾਰੇ ਜਿਹੜਾ ਭਈਆਂ ਦਾ ਜਿਹੜਾ ਹੱਲ ਕਰਨਾ ਚਾਹੀਦਾ। ਫਿਰੋਜ਼ਪੁਰ ਅ, ਫਿਰੋਜ਼ਪੁਰ ਦੇ ਵਿੱਚ ਆ, ਹਰਿ- ਹੁਸ਼ਿਆਰਪੁਰ ਦੇ ਵਿੱਚ ਆ, ਲਗਾਤਾਰ ਪੰਚਾਇਤਾਂ ਵੱਲੋਂ ਜਿਹੜੇ ਮਤੇ ਵੱਡੇ ਪੱਧਰ ਤੇ ਮਤੇ ਪਾਏ ਜਾ ਰਹੇ ਆ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਇਹਨਾਂ ਨੂੰ ਪਿੰਡਾਂ ਦੇ ਵਿੱਚ ਕੋਈ ਘਰ ਨਹੀਂ ਦੇਣਾ, ਕੋਈ ਦੁਕਾਨ ਨਹੀਂ ਦੇਣੀ, ਕੋਈ ਮਕਾਨ ਨਹੀਂ ਦੇਣਾ, ਕੋਈ ਜ਼ਮੀਨ ਨਹੀਂ ਦੇਣੀ। ਤੇ ਭਗਵੰਤ ਮਾਨ ਕਹਿੰਦਾ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਹੁਣ ਮੁੱਖ ਮੰਤਰੀ ਦਾ ਬਿਆਨ ਇਹ ਆ ਕਿ ਸਾਡੀਆਂ ਧੀਆਂ ਬੱਚੀਆਂ ਦੇ ਨਾਲ ਇਹ ਇਹ ਕੁਛ ਕਰਦੇ ਰਹਿਣਗੇ ਤਾਂ ਜੇ ਕੋ- ਕੋਈ ਇਸ ਤਰ੍ਹਾਂ ਹੋਰ ਕੋਈ ਸਿੱਖ, ਮੈਂ ਨਹੀਂ ਕਹਿੰਦਾ ਕਿ ਕੋਈ ਕਰੇ, ਜੇ ਕੋਈ ਹੋਰ ਇਹੋ ਜਿਹਾ ਸਿੱਖ ਹੁੰਦਾ ਤਾਂ ਝੱਟ ਐਨਕਾਊਂਟਰ ਕਰ ਦਿੰਦੇ ਆ। ਤੇ ਵੀਡੀਓ ਲੰਬੀ ਹੁੰਦੀ ਹੈ, ਮਾਫ ਕਰਨਾ ਜੇ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।